नशे के खिलाफ चलाई मुहिम के मुकसर साहब पुलिस को बहुत बड़ी सफलता मिली जब साम लैड बाय एस पी डी साहब एंड डी एस पी डी तो इंचार्ज सीआईए वन तो सारी टीम ने इंफॉर्मेन बेसिस पर एक बड़ा चंगा ट्रैप लाया इसे को इंफॉर्मेन थी कि काफ़ी भारी मात्रा के जो सोडा पोस्ट है झारखंडों तो चलिया तो, तो ये मुक्तसर मुक्तर पहुंचने ਇਦੇ ਰਿਗਾਰਡਿੰਗ ਪਿਛਲੀ 3 ਦਿਨਾਂ ਤੋਂ ਜੋ ਸਾਡੀ ਟੀਮਾਂ ਸੀਗੀਆਂ ਸਾਰੀ ਕੀ-ਕੀ ਬਾਤ ਸੀ ਤੇ ਅਸੀਂ ਵੇਟ ਵਿੱਚ ਸੀਗੇ ਕਿ ਇਹ ਗੱਡੀ ਕਿਵੇਂ ਸਾਨੂੰ ਟੱਕਰੂਗੀ ਤੇ ਕਿੱਥੇ ਨੂੰ ਰੋਕਿਆ ਜਾਏਗਾ ਤੇ ਪਰਸੋਂ ਰਾਤ ਔਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇਹਨਾਂ ਦਾ ਪੌਂਚਨਰ ਜੋ ਹੈ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ ਹੈ ਸਾਰੀ ਸਾਰੀ ਟੀਮਾਂ ਨੇ ਫਿਰ ਆ ਕੇ ਇੱਕ ਰਾਤ ਲਾਇਆ ਇਹਨਾਂ ਨੂੰ ਇੱਕ ਸ਼ਕਤੀਕ ਕੈਂਟਰ ਮਿਲਿਆ ਜੇ ਜੇ ਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡੇ ਨੂੰ ਟ੍ਰੱਕ ਦੇ ਵਿੱਚ ਸਿਗੇਗੀ ਕਿ ਕੀ ਸਮਾਨ ਲੈ ਕੇ ਜਾ ਰਹੇ ਹੋ ਤੇ ਕਹਿੰਦੇ ਕਿ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ ਕੈਂਟਰ ਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਡੋਡੇ ਪੋਸ ਦੀ ਮਿਲੀਆਂ ਉਸ ਤੋਂ ਬਾਅਦ ਇੱਕ ਪ੍ਰੋਸੈਸ ਹੈਗਾ ਇਹ ਸਾਰੇ ਡੋਡੇ ਪੋਸ ਦੀ ਬੋਰੀਆਂ ਨੂੰ ਉਹਦੇ ਐਵੀਡੈਂਸ ਬਣਾਉਣ ਲਈ और मैजरमेंट्स करनिया शुरू की है गई हैं इनिशियल एसटेट जो सा देखकर सन लगता है कि पंद्रह है बट ग्रैजुअली जिमें जिमें मेजरमेंट्स होंगी गई ये टोटल तो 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 समान हैगा सताई कुंटल से आगे खड़ा होगा ये हाले असी दो बंदे अरैसट किए एक मनिंदर सिंह है, है एक आकाशदीप सिंह एक छत्तीस साल से भी साल के है अगेन ये है ड्राइवर से जो समान सोते ऑलरेडी बाहर हैगी तो वो बंदे भी जल्द से जल्द फड़ के अंदर दिता जाएगा तो वोदू जिनी प्रॉपर्टी हैगी है, तो प्रॉपर्टी भी नहीं बनती सारी प्रॉपर्टी असं अटैच करा देने चाह भावे वो घर हो भावें वो गाँव जो इकनोमिक प्रसिद्स है इस क्राइम के वो तो ना ही जाने इस अलावा तो अभी एक कैंटर जो है वो बराबद किया नब्बे गट्टे जो है टोटली सत्ताई कुंटल ਇਹ ਮੋ ਪੁਲਿਸ ਨੇ ਬਰਾਮਦ ਕੀਤਾ ਹਲੇ ਜੋ ਇਹਨਾਂ ਦੀ ਜੋ ਮੋਰਲੀ ਕੁੱਝ ਕੀ ਚੱਲਦੀ ਹੈ ਮੁਕਸਰ ਦੇ ਵਿੱਚ ਹੀ ਆ ਰਹੀ ਮੇ ਨੇਮਸ ਵਗੈਰਾ ਨਹੀਂ ਡਿਸਕਲੋਸ ਕਰਾਂਗੇ ਹਲੇ ਸਾਡੇ ਜੋ ਆਪਰੇਸ਼ਨ ਹੈਗਾ ਇਟ ਇਸ ਸਿਲ ਇਨਕੌਨਗ ਜਿਵੇਂ ਅਗਲਾ ਬੰਦਾ ਸਾਡੇ ਕੋਲ ਆਂਦਾ ਹੈ ਯੂ ਸ਼ੋਰ ਕਿ ਉਹਦੇ ਤੋਂ ਸਾਨੂੰ ਹੋਰ ਵੀ ਰਿਕਵਰੀ ਮਿਲੇ ਤੇ ਬੜੀ ਸਮਾਰਟ ਮੁਕਸਰ ਨਹੀਂ ਹੈ ਜੀ ਜੋ ਸਾਡੇ ਕੋਲ ਜਿਹਨੇ ਜਿਹਨੇ ਬੁਲਾਇਆ ਮੰਗਾਇਆ ਸਮਾਨ ਤੇ ਬੇਸਿਕਲੀ ਕਿੰਗ ਪਿੰਨ ਹੈਗਾ ਪੂਰੇ ਆਪਰੇਸ਼ਨ ਦਾ

ਤੇ ਇਹਨਾਂ ਦਾ ਜੋ ਮੋਟਿਵ ਆਫ ਪ੍ਰੈਂਡੀ ਹੈਗਾ ਜਿੰਨ ਜਿਹਨੂੰ ਅਸੀਂ ਵੀ ਦੇਖਿਆ ਕਿ ਔਨ ਆਰਮੀ ਡਿਊਟੀ ਕਰਕੇ ਜਿਉਂ ਨੇ ਲਿਖਿਆ ਨਾਰਮਲੀ ਅਸੀਂ ਜੋ ਹੈਗੇ ਔਨ ਆਰਮੀ ਡਿਊਟੀ ਜਿਨਾ ਗੱਡੀਆਂ ਤੇ ਲਿਖੇ ਹੁੰਦੇ ਆ ਥੋੜਾ ਜਿਹਾ ਗਰੀਸ ਕਰਦੇ ਬਟ ਸਾਡੀ ਇਨਫੋਰਮੇਸ਼ਨ ਬੜੀ ਪੁਕਤਾ ਸੀ ਤੇ ਇਸ ਕਰਕੇ ਰੋਕਿਆ ਗਿਆ ਬਾਕੀ ਮੈਂ ਜੀ ਜੋ ਕੁਝ ਗਿਚ ਹੈਗੀ ਹੈ ਅੱਜ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਫੋਰਟ ਦੇ ਵਿੱਚ ਨਾ ਫਿਰ ਮਾਨ ਲਿੱਤੀ ਜਾਏਗੀ ਤੇ ਬਾਕੀ ਸਾਰੀ ਡਿਟੇਲ ਦੇ ਨਾਲ ਬੱਚੀ ਰਹੇਗੀ ਸੈਂਟਲ ਔਨ ਇਹਨਾਂ ਨੇ ਬਾਇਆ ਜਿਹਾ ਕਰਦੇ ਨਾ

रिसेंटली तो असी पब्लिक मीटिंग की बस स्टैंड के रिगार्डिंग सी पाँच होटस्पॉट्स उन्होंने तीन होट ऑलरेडी रेडा हो चुकी हैं जिस जाने वाले थे पढ़न वाले थे पड़े जा चुके इस बााओ तो है अभी सारी मीटिंगा कर लगे पिंड इस अलावा एक असी वॉलीबॉल कॉम्पीटिशन रख रहे नैक्सट वीकेंड फ्राइडे सैटरडे संडे असी सारे जो अठाई सौ पेंड साग हैं जिले के सारे पिंडों की एक एक टीम होनी है उस ਤੇ ਉਹਦੇ کافی ਚੰਗੇ ਐਸੀ ਪ੍ਰਾਈਸ ਦੇ ਇੱਕ ਅਵੇਰਨੈਸ ਪ੍ਰੋਗਰਾਮ ਜੋ ਹੈਗਾ ਨਸ਼ਿਆਂ ਦੇ ਖਿਲਾਫ ਉਸ ਚਲਾਣਾ ਸ਼ੁਰੂ ਕਰਦੇ ਹੈ ਤੇ ਮੈਂ ਸਾਰੀ ਪਬਲਿਕ ਨੂੰ ਇਹ ਕਹਾਂਗਾ ਕਿ ਤੁਸੀਂ ਸਾਡੇ ਨਾਲ ਜੁੜੋ ਜਿੱਥੇ ਤੁਹਾਨੂੰ ਇਨਫਰਮੇਸ਼ਨ ਮਿਲਦੀ ਹੈ ਜਿੱਥੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਬੰਦੇ ਵੇਚ ਰਹੇ ਨੇ ਦੇਖੋ ਜੀ ਇੱਕ ਹੁੰਦੀ ਹੈ ਵੱਡੀ ਰਿਕਵਰੀ ਇੱਕ ਹੁੰਦੀ ਹੈ ਜੋ ਛੋਟੀ ਛੋਟੀ ਕੁੜੀਆਂ ਵੇਚ ਰਹੇ ਨੇ ਮੱਲਿਆਂ ਦੇ ਵਿੱਚ ਉਹ ਕਰਦੇ ਪਬਲਿਕ ਨੂੰ ਅਸਲੀ ਪਰਸ਼ਨੀ ਤੇ ਉਹਦੀ ਜਿਹਦੇ ਕੋਲ ਵੀ ਇਨਫਰਮੇਸ਼ਨ ਆਏਗੀ ਜੀ ਵੀ ਆਰ ਓਪਨ ਐਂਡ ਵੀ ਆਰ ਵੈਰੀ ਰਿਸਪੌਂਸਿਵ ਨਾ ये स्पेसीफिकली हम मुहिम जो है नशे के खिलाफ चल रही है इंफॉरमे है कि साओ तो जेडे है क्रिमिनल समगलिंग कर रहे हैं तो ये साइनी चेतावनी हैगी जी जो पढ़के भी अंदर देंगे तो प्रॉपर्टियाँ भी अटैच करा हूँ रीसेंटली इन दी लास्ट वन मंथ सात केसिज जो है अभी प्रॉपर्टी अटैच करके कॉम्पीटेंट अथॉरिटी को देखते हैं जो सांट्रीब्यूशन आते हैं अभी सारे देयर भी करेंगे तो मैं ਇਹੀ ਗੱਲ ਕਲੀਅਰ ਕਰਨਾ ਚਾ ਰਹੇ ਹਾਂ ਬਾਰ ਬਾਰ ਕਿ ਤੁਹਾਡੀ ਪ੍ਰਾਪਰਟੀਆਂ ਅਟੈਚ ਹੋਣੀਆਂ ਤੁਹਾਡੇ ਘਰ ਅਟੈਚ ਹੋਣੇ ਤੁਹਾਡੀ ਗੱਡੀਆਂ ਅਟੈਚ ਹੋਣੀਆਂ ਕੁਝ ਨਹੀਂ ਛੱਡਿਆ ਜਾਊਗਾ ਇਸ ਕਰਕੇ ਜੋ ਇਹ ਨਸ਼ੇ ਵਾਲੇ ਜੋ ਕੰਮ ਹੈਗੇ ਇਹਨੂੰ ਕਾਈਂਡਲੀ ਛੱਡਿਆ ਜਾਏ ਤਾਂ ਤੁਸੀਂ ਸਾਫ਼ ਉੱਥਰੇ ਕੰਮ ਕਰੋਗੇ ਬਿਲਕੁਲ ਚਿੱਟੇ ਦੀ ਵੀ ਰਿਕਵਰੀ ਹੋਏਗੀ ਜੇ ਸਾਰੇ ਡਰੱਗਸ ਦੇ ਅਸੀਂ ਮਗਰ ਲੱਗੇ ਜਿੰਨੇ ਵੱਡੇ ਸਮਗਲੇ ਰਹੇਗੇ ਉਹ ਪਜਾਦੂ ਕਿਤੇ ਮਗਰ ਦੂਰ ਨਹੀਂ ਜਾਣੀ ਜਿਹੜੀ ਪੋਸਟ ਜਿਹੜੇ ਅੰਦਰ ਪਰ ਅਜੇ ਤੱਕ ਉਹ ਅਜੇ वो भी होएगी ऑपरेशन सारे इनफॉरमेन डिवेलप हो रही तो पिछले हफ्ते दे जैसी सौ ग्राम हैरोइन के दो तीन पत्ते भी देते हैं इतने जो अपनी स्मगलिंग हैगी नज़र आ रहा है कि हम ज़्यादा फार्मास्यूटिकल वाली साइड जा रही है तो फार्मास्यूटिकल के लिए अभी स्पैशल जो है, है एक चैकिंग ऑफ तो मेडिकल शॉप जो है, है जो कि गोलियां गोलियां बेचन का काम कर रहे हैं अभी अगली मुहिमा देख ला